ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਗੱਲ ਕਰ ਲਵਾਂਗੇ ਅਸੀਂ ਇੱਕ ਵੀਡੀਓ ਦੀ, ਕਿਉਂਕਿ ਦੇਖਿਆ ਜਾਂਦਾ ਕਿ ਜੇਕਰ ਹੋਰਨਾਂ ਸੂਬਿਆਂ ਵਾਲੇ ਲੋਕ ਸਾਡੇ ਪੰਜਾਬ ਦੇ ਵਿੱਚ ਆ ਕੇ ਆਪਣਾ ਕੰਮਕਾਰ ਚਲਾ ਰਹੇ ਨੇ, ਹੋਟਲ ਚਲਾ ਰਹੇ ਨੇ, ਉਹਨਾਂ ਵੱਲੋਂ ਰੈਸਟੋਰੈਂਟ ਖੋਲ੍ਹੇ ਜਾ ਰਹੇ ਨੇ, ਰੇਹੜੀਆਂ ਫੜੀਆਂ, ਤਾਂ ਤੁਸੀਂ ਖੁਦ ਹੀ ਜਾਣਦੇ ਹੋ ਕਿ ਸਾਰੇ ਪ੍ਰਵਾਸੀ ਹੀ ਨੇ, ਪਰ ਅਸੀਂ ਕਦੇ ਵੀ ਉਹਨਾਂ ਨਾਲ ਵਿਤਕਰਾ ਨਹੀਂ ਕੀਤਾ। ਪਰ ਦੇਖਿਆ ਜਾ ਰਿਹਾ ਕਿ ਜੇਕਰ ਸਾਡੇ ਪੰਜਾਬੀ ਕਿਸੇ ਹੋਰ ਸੂਬੇ ਦੇ ਵਿੱਚ ਜਾਂ ਜਿਵੇਂ ਪਹਾੜੀ ਇਲਾਕਿਆਂ ਦੇ ਵਿੱਚ ਜਾ ਕੇ ਕੋਈ ਰੈਸਟੋਰੈਂਟ ਖੋਲ੍ਹਦੇ ਨੇ ਤਾਂ ਉਹਨਾਂ ਦੇ ਨਾਲ ਕਿਸ ਤਰੀਕੇ ਦਾ ਵਿਤਕਰਾ ਹੋ ਰਿਹਾ। ਇੱਕ ਵੀਡੀਓ ਸਾਹਮਣੇ ਆਈ ਹੈ, ਦੱਸਿਆ ਜਾ ਰਿਹਾ ਕਿ ਇੱਕ ਪੰਜਾਬੀ ਉਸਦੇ ਢਾਬੇ ਦੇ ਉੱਤੇ ਹੋਰ ਵੀ ਜਿਹੜੇ ਲੋਕ ਖਾਣਾ ਖਾਣ ਆਉਂਦੇ ਸੀ, ਉਸਦੇ ਪੰਜਾਬੀ ਵੀ ਜਿਹੜੇ ਕਿ ਆਉਂਦੇ ਸੀ, ਪਰ ਉੱਥੇ ਉਹਨਾਂ ਨਾਲ ਧੱਕਾ ਹੁੰਦਾ ਹੈ ਤਾਂ ਪਹਾੜੀ ਦੇ ਵੱਲੋਂ ਧੱਕਾ ਕੀਤਾ ਜਾਂਦਾ, ਜਿਸ ਤੋਂ ਬਾਅਦ ਇਹ ਪੰਜਾਬੀ ਵੀਰ ਉਹਨਾਂ ਦੇ ਨਾਲ ਖੜ ਜਾਂਦਾ, ਸਰਦਾਰ ਵਿਅਕਤੀ ਹੈ। ਉਸ ਤੋਂ ਬਾਅਦ ਦੇਖਿਆ ਜਾਂਦਾ ਕਿ ਪੁਲਿਸ ਵੱਲੋਂ ਕਾਰਵਾਈ ਕਰਦੇ ਇਸ ਦੇ ਢਾਬੇ ਨੂੰ ਬੰਦ ਕਰਵਾ ਦਿੱਤਾ ਗਿਆ, ਜਿਸ ਤੋਂ ਬਾਅਦ ਇਸ ਦੀ ਵੀਡੀਓ ਲਗਾਤਾਰ ਵਾਇਰਲ ਹੋ ਰਹੀ ਹੈ। ਤੁਹਾਨੂੰ ਵੀਡੀਓ ਦਿਖਾਉਣੇ ਆ ਤੇ ਇੱਕ ਹੋਰ ਵੀਡੀਓ ਵੀ ਨਾਲ ਨਾਲ ਜ਼ਰੂਰ ਦਿਖਾਵਾਂਗੇ, ਜਿਸ ਦੇ ਵਿੱਚ ਪੰਜਾਬੀ ਵੀਰ ਇਸ ਸਰਦਾਰ ਵਿਅਕਤੀ ਦੇ ਹੱਕ ਦੇ ਵਿੱਚ ਆਏ ਨੇ ਕਿ ਤੇਰਾ ਅਸੀਂ ਹੋਟਲ ਹੈ ਜਿਹੜਾ ਉਹ ਬੰਦ ਨਹੀਂ ਹੋਣ ਦੇਵਾਂਗੇ, ਅਸੀਂ ਤੇਰੇ ਨਾਲ ਖੜੇ ਹਾਂ। ਆਓ ਦੋਨੋਂ ਵੀਡੀਓ ਤੇ ਨਜ਼ਰ ਮਾਰ ਲੈਂਦੇ ਹਾਂ।
ਹਾਂਜੀ, ਹੁਣ ਮੇਰਾ ਢਾਬਾ ਬੰਦ ਹੋ ਗਿਆ ਵੀਰੇ। ਤੁਸੀਂ ਕਹਿੰਦੇ ਸੀ ਨਾ ਪਹਾੜੀਏ ਦਾ ਹੱਲ ਨਹੀਂ ਕਰਦੇ, ਹੱਲ ਨਹੀਂ ਕਰਦੇ, ਹੋ ਗਿਆ ਹੱਲ। ਕਿਸੇ ਦਾ ਨਹੀਂ ਹੱਲ ਹੋਇਆ, ਮੇਰਾ ਹੱਲ ਹੋਇਆ। ਆਹ ਦੇਖ ਲਓ, ਆਹ ਗੱਡੀ ਆਈ ਆ, ਇਹਨਾਂ ਦਾ ਆਦੇਸ਼ ਆ ਬਈ ਇਹ ਢਾਬਾ ਬੰਦ ਕਰ ਦਿਓ। ਆ ਬੰਦ ਕਰਤਾ ਮੈਂ, ਸਾਰਾ ਕੁਝ ਹਟਾਤਾ, ਸਾਰਾ ਪਤੀਲੇ ਪਤੂਲੇ ਹਟਾਤੇ। ਅੱਜ ਮੇਰੇ ਸਾਹਮਣੇ ਇੱਥੇ ਜਿਹੜਾ ਕਾਂਡ ਹੋਇਆ ਸੀ, ਜੇ ਮੈਂ ਉਦੋਂ ਨਾ ਖੜਦਾ ਆਪਣੇ ਬੰਦਿਆਂ ਦੇ ਨਾਲ ਤਾਂ ਮੇਰਾ ਹੱਲ ਹੋ ਜਾਣਾ ਸੀ, ਵੀ ਇਹ ਲੋਕਾਂ ਨੇ ਮੇਰਾ ਸਾਰਿਆਂ ਨੇ ਬਹਿਸ਼ਕਾਰ ਕਰ ਦੇਣਾ ਸੀ ਵੀ ਆਪਣੇ ਬੰਦੇ ਦੇ ਕੰਮ ਨਹੀਂ ਆਇਆ। ਮੈਂ ਕੰਮ ਆਇਆ ਤਾਂ ਮੇਰਾ ਆਹ ਹੱਲ ਹੋ ਗਿਆ।
अच्छा, वो जो पहाड़िया पहाड़िया उसके चक्कर में पहाड़िए की तो मैं कि उसको किसी ने सबक नहीं सिखाया। उसको मैं बताऊंगा अभी नरेंद्र सिंह, वो जो किसी से सेट नहीं आएगा तो उसको सेट मैं ही करूंगा। अच्छा, उसको जग्गी भाई को बोलना भी तुम्हारे को घबराने की कोई जरूरत नहीं है। तुम्हारे सिख भाइयों का नरेंद्र सिंह गुराया जी प्रधान जी का फोन आया था, 200 आदमी, 400, 500, 1000, 2000 आदमी जितना भी चाहे उतना सब जग्गी भाई के होटल पे पहुंच जाएगा। उसको बोलना ढाबा बंद करने की कोई जरूरत नहीं है। उसके पिताजी ने, जग्गी भाई ने हमेशा सबका साथ दिया है, तो हम जग्गी भाई के साथ देने के लिए तैयार हैं।
ਖੈਰ, ਤੁਹਾਡੇ ਇਸ ਵੀਡੀਓ ਬਾਰੇ ਕੀ ਕਹਿਣਾ, ਆਪਣੀ ਰਾਏ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ, ਕਿਉਂਕਿ ਜਿਸ ਤਰੀਕੇ ਦੇ ਨਾਲ ਇਹ ਵਿਤਕਰਾ ਕੀਤਾ ਜਾ ਰਿਹਾ ਹੈ ਬੇਹੱਦ ਨਿੰਦਣਯੋਗ ਆ। ਅਸੀਂ ਸਭ ਦਾ ਸਤਿਕਾਰ ਕਰਦੇ ਹਾਂ, ਤਾਂ ਫਿਰ ਜੇਕਰ ਲੋਕ ਬਾਹਰ ਜਾ ਕੇ ਆਪਣਾ ਕੰਮਕਾਰ ਤੋਰ ਰਹੇ ਨੇ ਤਾਂ ਉਹਨਾਂ ਨਾਲ ਅਜਿਹੀ ਹਰਕਤ ਜਿਹੜੀ ਨਹੀਂ ਕੀਤੀ ਜਾਣੀ ਚਾਹੀਦੀ।